ਨਹੀਂ, ਮੈਂ ਨਹੀਂ ਆਈ ਯਾਰ, ਹੋਰ ਦੱਸ, ਮੈਂ ਆਈਓ ਨਹੀਂ ਹੈਗਾ।
ਹੈ ਡੈੱਡ ਬੋਡੀ ਤੁਸੀਂ ਲੈ ਕੇ ਆਏ ਹੋ ਨਾ?
ਤੇ ਸਰਕਾਰੀ ਡਿਊਟੀ ਦਿਓ, ਕਰਨ ਕੀ ਆਏ ਤੁਸੀਂ? ਛੁੱਟੀ ਦਿਓ, ਫਰਲੋ ਦਿਓ।
ਉਹ ਯਾਰ ਤੈਨੂੰ ਤੂੰ ਮੈਨੂੰ ਕੌਣ ਆ ਸਵਾਲ ਜਵਾਬ ਕਰਨ ਵਾਲਾ?
ਅ, ਪੱਤਰਕਾਰ ਹਾਂ ਮੈਂ, ਚੌਥਾ ਥੰਮ ਹੈ ਮੈਂ ਮੈਂ ਚੌਥਾ ਥੰਮ ਹੈ ਹਿੰਦੁਸਤਾਨ ਦਾ।
ਨਾ ਮੈਂ ਨਹੀਂ ਜਾਣਦਾ ਤੈਨੂੰ, ਮੈਂ ਜਾਣਦਾ, ਮੈਂ ਤੈਨੂੰ ਜਾਣਦਾ ਨਹੀਂਗਾ। ਉਹ ਯਾਰ ਹੋਊਗਾ ਭਾਵੇਂ ਪਹਿਲਾਂ
ਹਾਂ, ਇਹਨਾਂ ਲੋਕਾਂ ਦੀ ਇਹਨਾਂ ਲੋਕਾਂ ਕੋਈ ਟੈਕਸਾਂ ਦੀ ਤਨਖਾਹ ਜਾਂਦੀ ਤੁਹਾਨੂੰ? ਇਹ ਕੋ ਟਿੱਪਰਾਂ ਵਾਲੇ ਹਿੱਸਾ ਲੈਣਾ ਤੁਸੀਂ?
ਲਿਖਦੀ। ਤੂੰ ਕਿੰਨਾ ਤੋਂ ਇਹਨੂੰ ਅੱਜ ਤੱਕ ਹਿੱਸਾ ਬੰਦਾ ਦੇਵੇ?
ਨਹੀਂ ਨਹੀਂ ਤੁਸੀਂ
ਬੋਲਣ 'ਚ ਹਰਜ ਕੀ ਤੁਹਾਨੂੰ?
ਤੂੰ ਮੈਨੂੰ ਦਵਾ ਦੇ ਕਿੰਨਾ ਕਿਸੇ ਦਵਾ ਅੱਜ ਤੱਕ?
ਅਗਲੇ ਦੇ ਘਰ ਦਾ ਮੈਂਬਰ ਚਲਾ ਗਿਆ, ਅਗਲੇ ਨੂੰ ਮੁਆਵਜ਼ਾ ਲੈ ਕੇ
ਤੁਸੀਂ ਭਾਜੀ ਕਿਉਂ
ਤੂੰ ਮੈਨੂੰ ਇਹ ਗੱਲ ਇਹ ਤੂੰ ਇਹ ਗੱਲ ਕਹਿ ਰਿਹਾ ਟਿੱਪਰ ਹਿੱਸਾ ਲੈਣਾ, ਅੱਜ ਤੱਕ ਦਵਾ ਮੈਨੂੰ ਕਦੇ ਦਵਾਇਆ ਤੈਨੂੰ?
ਦੇਣਾ।
ਸਰ ਤੁਸੀਂ ਬੋਲ ਨਹੀਂ, ਤੁਹਾਨੂੰ ਤੁਸੀਂ ਆਈ ਹੋ, ਤੁਹਾਨੂੰ
ਬੋਲਣ 'ਚ ਕੀ ਦਿੱਕਤ ਹੈ?
ਆਇਓ ਤੇ ਬਰੇ ਟਿੱਪਰ ਹਿੱਸਾ ਇਹ ਦਵਾਉਣਾ ਮੈਨੂੰ ਹਿੱਸਾ?
ਸਰ ਤੁਸੀਂ ਆਈ ਹੋ ਨਾ, ਤੁਸੀਂ ਆਈ ਹੋ
ਨਹੀਂ ਨਹੀਂ, ਹਿੱਸਾ ਦਵਾਉਣਾ ਮੈਨੂੰ ਟਿੱਪਰ ਦਾ? ਇਹ ਇਹਨੂੰ ਦੱਸ, ਇਹ ਇਸ ਸਵਾਲ ਦਾ, ਇਸ ਸਵਾਲ ਦੇ ਮੈਨੂੰ ਇਸ ਗੱਲ ਦਾ
ਤੇ ਕੈਮਰੇ ਨੂੰ ਹੱਥ ਲਾਉਣ ਨੂੰ ਕਿਹਨੇ ਕਿਹਾ?
ਸਰ,
ਤੇ ਕੈਮਰੇ ਨੂੰ ਹੱਥ ਲਾਉਣ ਨੂੰ ਕਿਹਨੇ
ਨਹੀਂ,
ਤੁਸੀਂ ਆਈ ਹੋ।
ਕਿਹਾ?
ਟਿੱਪਰ ਨੂੰ ਕੀ ਮਤਲਬ ਹੈ ਹਿੱਸਾ ਦੇਣਾ ਲੈਣਾ? ਤੂੰ ਦੇਣਾ ਮੈਨੂੰ ਹਿੱਸਾ?
ਹਿੱਸਾ ਦੇਣੇ ਮੈਂ ਲੈਣੇ। ਤੁਸੀਂ ਕੈਮਰਾ ਫੜਦੇ ਪਏ ਹੋ, ਵਰਦੀ ਤੁਸੀਂ ਪਾਈ ਹੋਈ ਆ, ਤੁਸੀਂ ਬੋਡੀ ਲੈ ਕੇ ਆਏ ਹੋ।
ਉਹ ਯਾਰ ਰੁਕ ਜਾ, ਕੋਈ ਗੱਲ ਵਰਦੀ ਭਾਈ, ਫਿਰ ਕੀ ਹੋਇਆ ਯਾਰ?
ਤੁਹਾਨੂੰ ਇਹ ਪੁੱਛਿਆ ਬੋਡੀ ਦਾ ਕੀ ਮਤਲਬ ਹੈ, ਕਿੱਥੋਂ ਕਿੱਥੋਂ ਲੈ ਕੇ ਆਏ ਹੋ, ਕਿੱਦਾਂ ਕਿੱਦਾਂ ਲੈ ਕੇ ਆਏ ਹੋ, ਕੀ ਦੱਸੋ ਤੁਸੀਂ?
ਫਿਰ ਕੀ ਹੋਇਆ ਵਰਦੀ ਬੋਡੀ ਵਰਦੀ
ਉਹਨੂੰ ਕੈਮਰੇ ਨੂੰ ਹੱਥ ਮਾਰਨ ਲੱਗੇ।
ਕਹਿੰਦੇ ਯਾਰ ਮੈਨੂੰ ਨਹੀਂ ਪਤਾ, ਲਿਖ ਦੇ ਜੋ ਬੰਦੇ ਲਿਖ- ਲਿਖਣਾ ਲਿਖ ਦੇ।
ਕੀ ਨਾਂ ਕੀ ਬਾਈ ਤੁਹਾਡਾ?
ਹੈ ਕਿਉਂ?
ਕੀ ਨਾਂ ਤੁਹਾਡਾ?
ਮੈਨੂੰ ਦੱਸ ਕਿਉਂ ਪੁੱਛਦਾ ਯਾਰ, ਮੈਨੂੰ ਦੱਸ ਪਹਿਲਾਂ, ਮੈਨੂੰ ਦੱਸ ਪਹਿਲਾਂ ਯਾਰ, ਐਵੇਂ ਹੀ ਮੇਰੇ ਬਾਈ ਯਾਰ।
ਕੀ ਨਾਂ ਕੀ ਤੁਹਾਡਾ? ਹੱਥ ਨਹੀਂ ਲਾਣਾ ਇਹਨੂੰ, ਇਹਨੂੰ ਹੱਥ ਨਹੀਂ ਲਾਣਾ, ਕੈਮਰੇ ਨੂੰ ਹੱਥ ਨਹੀਂ ਲਾਣਾ।
ਲੁਧਿਆਣਾ ਦੇ ਵਿੱਚ ਸੜਕੀ ਹਾਦਸੇ ਦੇ ਚੱਲਦਿਆਂ ਕੀਮਤੀ ਜਾਨਾਂ ਜਾਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਇਸੇ ਵਿਚਾਲੇ ਜਿਹੜੇ ਟਿੱਪਰ ਨੇ ਅੱਜਕੱਲ੍ਹ ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਰਹੇ ਨੇ। ਤੇ ਲੁਧਿਆਣਾ ਤੋਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਰਾਹੋਂ ਰੋਡ ਤੇ ਇੱਕ ਮਹਿਲਾ ਨੂੰ ਟਿੱਪਰ ਦੇ ਵੱਲੋਂ ਕੁਚਲ ਦਿੱਤਾ ਗਿਆ। ਦਰਅਸਲ ਇਹ ਮਹਿਲਾ ਜੋ ਕਿ ਇੱਕ ਪਾਸੇ ਇਸ ਦੇ ਆਟੋ ਸੀ, ਦੂਜੇ ਪਾਸੇ ਟਿੱਪਰ ਸੀ, ਉਸ ਦੇ ਵਿੱਚੋਂ ਐਕਟਿਵਾ ਲੰਘਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਜਿਸ ਦੌਰਾਨ ਕਿ ਇਹ ਮਹਿਲਾ ਇਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਦੀ ਮੌਕੇ ਤੇ ਮੌਤ ਹੋ ਗਈ ਹੈ। ਦੁਕਾਨ ਤੇ ਜਾ ਰਹੀ ਸੀ ਇਹ ਮਹਿਲਾ ਕਿ ਇੱਕ ਟਿੱਪਰ ਦੇ ਵੱਲੋਂ ਇਸ ਮਹਿਲਾ ਨੂੰ ਕੁਚਲ ਦਿੱਤਾ ਜਾਂਦਾ ਹੈ, ਜਿਸ ਦੀਆਂ ਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਸ ਤਰ੍ਹਾਂ ਇਸ ਟਿੱਪਰ ਦੇ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਮਹਿਲਾ ਨੂੰ ਕੁਚਲ ਦਿੱਤਾ ਗਿਆ ਤੇ ਮੌਕੇ ਤੇ ਹੀ ਮਹਿਲਾ ਦੀ ਮੌਤ ਹੋ ਗਈ ਹੈ। ਲੁਧਿਆਣਾ ਦੇ ਰਾਹੋਂ ਰੋਡ ਦਾ ਇਹ ਮਾਮਲਾ, ਉੱਥੇ ਰਾਹਗੀਰਾਂ ਦੇ ਵੱਲੋਂ ਤੁਰੰਤ ਮਹਿਲਾ ਦੇ ਕੋਲ ਪਹੁੰਚ ਕੇ ਵੇਖਿਆ ਗਿਆ, ਪਰ ਦੱਸਿਆ ਜਾ ਰਿਹਾ ਹੈ ਕਿ ਉਦੋਂ ਤੱਕ ਮਹਿਲਾ ਦੀ ਮੌਤ ਹੋ ਚੁੱਕੀ ਸੀ। ਉਧਰ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਪਰਿਵਾਰਕ ਮੈਂਬਰਾਂ ਨੇ ਇਸ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਕੀਤੀ ਹੈ। ਮਹਿਲਾ ਦੀ ਉਮਰ ਜੋ ਕਿ ਅਠੱਤੀ ਤੋਂ ਚਾਲੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਦੁਕਾਨ ਤੇ ਜਾਣ ਦੇ ਲਈ ਘਰੋਂ ਨਿਕਲਦੀ ਹੈ ਤੇ ਰਸਤੇ ਦੇ ਵਿੱਚ ਰਾਹੋਂ ਰੋਡ ਤੇ ਹਾਦਸਾ ਵਾਪਰ ਗਿਆ। ਇਸ ਮੰਦਭਾਗੇ ਹਾਦਸੇ ਦੇ ਵਿੱਚ ਮਹਿਲਾ ਦੀ ਜਾਨ ਚਲੀ ਗਈ ਹੈ।
ਕੀ ਨਾਮ ਹੈ ਤੁਹਾਡਾ?
ਜੀ ਕੀ ਨਾਮ ਹੈ?
ਮੇਰਾ ਨਾਮ ਅਸ਼ਵਨੀ ਹੈ ਜੀ।
ਕੀ ਹੋਇਆ ਅੱਜ, ਕਿੱਥੇ ਹੋਇਆ ਔਰ ਕੌਣ ਹੈ?
ਇਹ ਮੇਰਾ ਭਰਾ ਹੈ, ਤਾਏ ਦਾ ਮੁੰਡਾ ਜੀ।
ਅੱਛਾ।
ਉਹਦੇ ਘਰ ਦੇ ਸੀਗੇ, ਦੁਕਾਨ ਨੂੰ ਚੱਲੇ ਸੀ ਤੇ ਅਚਾਨਕ ਸਕੂਟਰੀ ਲੈ ਕੇ ਨਿਕਲੇ ਟਿੱਪਰ ਵਾਲੇ ਨੇ
ਅੱਛਾ।
ਤੇ ਇਹ ਜਿਨ੍ਹਾਂ ਦੀ ਡੈਥ
ਥੋੜ੍ਹਾ।
ਕੁਚਲਤਾ।
ਹੋਈ ਹੈ, ਉਹ ਉਹਨਾਂ ਦੀ ਕੀ ਨਾਮ ਹੈ ਤੇ ਕਿੰਨੀ ਉਮਰ ਹੈ?
ਹਾਂਜੀ ਹਾਂਜੀ। ਨਾਮ ਸੁਮਨ ਹੈ ਜੀ, ਉਮਰ ਇਹੀ ਹੈ ਅਠੱਤੀ ਚਾਲੀ ਸਾਲ ਦੀ ਉਮਰ ਹੈ ਜੀ।
ਅੱਛਾ ਜੀ, ਤੇ ਕੀ ਕਰਦੇ ਨੇ ਉਹ?
ਜੀ ਦੁਕਾਨ ਜੀ ਇਹਨਾਂ ਦੀ ਨ- ਦੁੱਧ ਦੀ ਦੁਕਾਨ ਹੈਗੀ।
ਕਿਸ ਚੀਜ਼ ਦੀ ਦੁਕਾਨ? ਅੱਛਾ, ਤੇ ਵਿਆਹ ਹੋਇਆ ਹੋਇਆ?
ਹਾਂਜੀ, ਬੱਚੇ ਹੈ ਜੀ, ਬਰਾਬਰ ਦੇ ਬੱਚੇ ਹੈ, ਦੋ ਬੱਚੇ ਜੀ।
ਵਿਆਹ ਹੋਇਆ ਹੋਇਆ? ਕਿੰਨੇ ਕਿੰਨੇ ਬੱਚੇ ਆ? ਦੋ ਬੱਚੇ ਨੇ। ਤੇ ਇਹ ਕਿਸ ਸਮੇਂ ਦੀ ਘਟਨਾ ਸਰ ਇਹ?
ਇਹ ਸਾਢੇ ਗਿਆਰਾਂ ਬਾਰਾਂ ਦੇ ਵਿੱਚ ਦੀ ਹੈ ਜੀ।
ਠੀਕ ਹੈ, ਹੋਇਆ ਕਿੱਦਾਂ, ਕੀ ਕਿਵੇਂ ਹੋਇਆ, ਥੋੜ੍ਹਾ ਦੱਸੋ।
ਅੱਛਾ, ਤੇ
ਇਹ ਸਕੂਟਰੀ ਤੇ ਆ ਰਹੇ ਜੀ, ਅਚਾਨਕ ਇੱਧਰ ਇੱਕ ਸਾਈਡ ਤੋਂ ਥ੍ਰੀ ਵੀਲਰ ਵਾਲਾ ਸੀਗਾ ਤੇ ਦੂਜੀ ਸਾਈਡ ਉਹ ਟਿੱਪਰ ਆ ਰਿਹਾ ਸੀ ਸਪੀਡ ਜ਼ਿਆਦਾ।
ਅੱਛਾ। ਹੂੰ। ਠੀਕ ਹੈ।
ਫਿਰ ਸਕੂਟਰੀ ਕੱਢਣ ਲੱਗੇ, ਉਹ ਟਿੱਪਰ ਵਾਲੇ ਹੱਥੋਂ ਦੇ- ਦੇਖਿਆ ਹੁਣ ਤੇ ਵੀਡੀਓ ਦੇਖ ਹੀ ਲਿਆ ਸਾਰਾ ਕੁਝ।
ਤੇ ਅੱਛਾ ਜੀ, ਤੇ ਇਹ ਸਰ ਟਿੱਪਰ ਵਾਲਾ ਫੜਿਆ ਗਿਆ?
ਹਾਂਜੀ ਹਾਂਜੀ। ਨਹੀਂ ਭਾਈ, ਅਸੀਂ ਤਾਂ ਗਏ ਬਹੁਤ ਲੇਟ ਆ ਜੀ, ਪਤਾ ਲੱਗਿਆ ਤੇ
ਅੱਛਾ,
ਤੇ ਉਹ ਫਰਾਰ ਹੋ ਗਏ ਫਿਰ?
ਟਿੱਪਰ ਵਾਲਾ ਫਰਾਰ ਹੋ ਗਿਆ ਸਾਰਾ।
ਤੇ ਅ, ਜਿਹੜੇ ਲੋਕ ਨੇ ਉਹਨਾਂ ਨੇ ਦੱਸਿਆ ਹੋਊਗਾ ਕਿ ਟਿੱਪਰ ਰੇਤਾ ਦਾ ਭਰਿਆ ਸੀ ਜਾਂ ਕੁਝ ਹੋਰ ਸਮਾਨ ਦਾ ਸੀ, ਕਾਰਪੋਰੇਸ਼ਨ ਦਾ ਟਿੱਪਰ ਸੀ?
ਭਾਈ ਟਿੱਪਰ ਵਾਲਾ ਉੱਤਰ ਕੇ ਦੇਖ ਕੇ ਉਹ ਵੀ ਚਲਾ ਗਿਆ, ਟੈਂਪੂ ਵਾਲਾ ਵੀ ਭੱਜ ਗਿਆ।
ਤੇ ਜਿਹੜੀ ਸੀਸੀਟੀਵੀ ਤੁਸੀਂ ਦੇਖੀ ਆ, ਉਹਦੇ 'ਚ ਕੀ ਕੀ ਲੱਗਦਾ, ਟਿੱਪਰ ਕਾਰਪੋਰੇਸ਼ਨ ਦਾ ਸੀਗਾ ਜਾਂ ਫਿਰ ਰੇਤਾ ਵਾਲਿਆਂ ਦਾ ਸੀਗਾ?
ਇਹ ਤਾਂ ਨਹੀਂ, ਕਾਰਪੋਰੇਸ਼ਨ ਦਾ ਨਹੀਂ, ਰੇਤੇ ਵਾਲਾ ਦਾ ਲੱਗਦਾ ਸਾਨੂੰ। ਹਾਂਜੀ, ਬਾਕੀ ਅ- ਅਸੀਂ ਤਾਂ ਹਜੇ ਦੇਖਿਆ ਨਹੀਂ, ਸਾਨੂੰ ਤਾਂ ਇਹ ਦਿਮਾਗ ਸਾਡਾ ਤਾਂ ਇੱਧਰ ਹੈਗਾ।
ਰੇਤੇ ਵਾਲਿਆਂ ਦਾ ਸੀਗਾ। ਅੱਛਾ, ਤੇ ਕੀ ਮੰਗ ਕੀਤੀ ਜਾ ਰਹੀ ਤੁਹਾਡੇ ਵੱਲੋਂ ਕੋਈ?
ਹਾਂ, ਮੰਗ ਭਾਈ ਇਨਸਾਫ ਹੀ, ਤੁਹਾਨੂੰ ਪਤਾ ਹੀ ਹੈ ਇੰਨਾ ਬਹੁਤ ਜਿਹੜਾ ਘਾਟਾ, ਬਹੁਤ ਜ਼ਿਆਦਾ ਘਾਟਾ ਇਸ ਚੀਜ਼ ਦਾ। ਦੇਖੋ ਵੀ ਹੁਣ
ਹਾਂ, ਉਹ ਤਾਂ ਹੈ।
ਤੇ ਸਰ, ਇਹ ਕਿੱਥੇ ਕਰਕੇ ਐਕਸੀਡੈਂਟ ਹੋਇਆ ਉਹ?
ਵੀ ਇਹ ਆਪਣੇ ਜਿਹੜਾ ਉੱਦਾਂ ਕੀ, ਮੈਂ ਤਾਂ ਨਾਮ ਵੀ ਭੁੱਲ ਜਾਂਦਾ ਕਿਆ।
ਟਿੱਬਾ
Rahon road.
ਹਾਂ, ਇੱਧਰ Rahon Road ਹੈ ਪਹਿਲੀ ਸਾਈਡ, ਟਿੱਬਾ ਰੋਡ ਹੈ, ਦੋਹਾਂ ਦੇ ਵਿਚਾਲੇ ਹੀ ਹੈ, ਮੈਂ Rahon Road ਦੇ ਦੂਜੀ ਸਾਈਡ ਉੱਥੇ।
ਤੇ ਸਰ, ਇਹਨਾਂ ਦਾ ਰਿਹਾਇਸ਼ ਕਿੱਥੇ ਦੀ ਸੀਗੀ?
ਹਾਂਜੀ, ਰਿਹਾਇਸ਼ ਇਹਨਾਂ ਦੀ ਬਲਦੇਵ ਨਗਰ ਹੈ ਜੀ।
ਰਹਿ ਰਹਿ ਰਹਿੰਦੇ ਕਿੱਥੇ? ਬਲਦੇਵ ਨਗਰ ਟਿੱਬਾ ਰੋਡ ਤੇ।
ਨਹੀਂ ਨਹੀਂ, ਬਲਦੇਵ ਨਗਰ ਰਿਹਾਇਸ਼, ਉੱਧਰ ਜਾ ਰਹੇ ਸੀ।
ਠੀਕ ਠੀਕ।
ਮੇਰੇ ਨਾਲ।
ਨਹੀਂ ਭਾਜੀ, ਕੈਮਰੇ ਨੂੰ ਨਹੀਂ ਹੱਥ ਲਾ ਸਕਦੇ ਤੁਸੀਂ।
ਤੇ ਫਿਰ ਇੱਧਰ ਕਰ ਯਾਰ ਤੂੰ ਕੀ ਆ?
ਤੁਸੀਂ ਹਾਂ ਹਾਂ ਕੈਮਰੇ ਨੂੰ ਨਹੀਂ ਹੱਥ ਲਾ ਸਕਦੇ ਤੁਸੀਂ।
ਨਹੀਂ, ਤੁਸੀਂ ਇਦਾਂ ਤੁਸੀਂ
ਤੁਸੀਂ ਕੈਮਰਾ ਫੜਦੇ ਪਏ ਹੋ, ਵਰਦੀ ਤੁਸੀਂ ਪਾਈ ਹੋਈ ਆ, ਤੁਸੀਂ ਬੋਡੀ ਲੈ ਕੇ ਆਏ ਹੋ।
ਉਹ ਯਾਰ ਰੁਕ ਜਾ, ਕੋਈ ਗੱਲ ਨੀ, ਵਰਦੀ ਮੈਂ ਭਾਈ ਫਿਰ ਕੀ ਹੋਇਆ ਯਾਰ?
ਤੁਹਾਨੂੰ ਇਹ ਪੁੱਛਿਆ ਬੋਡੀ ਦਾ ਕੀ ਮਤਲਬ ਹੈ, ਕਿੱਥੋਂ ਕਿੱਥੋਂ ਲੈ ਕੇ ਆਏ ਹੋ, ਕਿੱਦਾਂ ਕਿੱਦਾਂ ਲੈ ਕੇ ਆਏ ਹੋ, ਕੀ ਦੱਸੋ ਤੁਸੀਂ ਉਹਨੂੰ ਕੈਮਰੇ ਨੂੰ ਹੱਥ ਮਾਰਨ ਲੱਗੇ।
ਫਿਰ ਕੀ ਹੋਇਆ? ਵਰਦੀ ਬੋਡੀ ਵਰਦੀ ਕਹਿੰਦੇ ਯਾਰ ਮੈਨੂੰ ਨਹੀਂ ਪਤਾ, ਲਿਖ ਦੇ ਜੋ ਬੰਦੇ ਲਿਖ- ਲਿਖਣਾ ਲਿਖ ਦੇ।
ਕੀ ਨਾਂ ਕੀ ਭਾਈ ਤੁਹਾਡਾ?
ਹੈ ਕਿਉਂ?
ਕੀ ਨਾਂ ਤੁਹਾਡਾ?
ਮੈਨੂੰ ਦੱਸ ਕਿਉਂ ਪੁੱਛਦਾ ਯਾਰ, ਮੈਨੂੰ ਦੱਸ ਪਹਿਲਾਂ, ਮੈਨੂੰ ਦੱਸ ਪਹਿਲਾਂ ਯਾਰ।
ਕੀ ਨਾਂ ਕੀ ਤੁਹਾਡਾ? ਹੱਥ ਨਹੀਂ ਲਾਣਾ ਇਹਨੂੰ, ਇਹਨੂੰ ਹੱਥ ਨਹੀਂ ਲਾਣਾ, ਕੈਮਰੇ ਨੂੰ ਹੱਥ ਨਹੀਂ ਲਾਣਾ।
ਐਵੇਂ ਹੀ ਬਰੇ ਯਾਰ, ਨਾਲ ਨਹੀਂ ਹੱਥ ਤੇਰੇ ਕੈਮਰੇ ਨੂੰ।
ਫੜ ਇੱਕ ਮਿੰਟ ਯਾਰ।
ਉਹ ਹਟ ਜਾ ਪਰੇ ਤੂੰ, ਇਹ ਵੀ ਗੱਲ ਲਿਖ ਦੇ।
ਇਹ ਕੋ ਟਿੱਪਰ ਵਾਲੇ ਕੋਲ ਹਿੱਸਾ ਲੈਣਾ ਤੁਸੀਂ?
ਤੂੰ ਕਿੰਨਾ ਤੋਂ ਇਹਨੂੰ ਅੱਜ ਤੱਕ ਹਿੱਸਾ ਮੈਨੂੰ ਦੱਸ ਦੇਵੇ।
ਨਹੀਂ ਨਹੀਂ, ਤੁਸੀਂ
ਤੇ ਫਿਰ ਮੈਂ ਬੋਲਣ 'ਚ ਹਰਜ ਕੀ ਤੁਹਾਨੂੰ?
ਤੂੰ ਮੈਨੂੰ ਦਵਾ ਦੇ ਕਿੰਨਾ ਕਿਸੇ ਦਵਾ ਅੱਜ ਤੱਕ?
ਅਗਲੇ ਦੇ ਘਰ ਦਾ ਮੈਂਬਰ ਚਲਾ ਗਿਆ, ਅਗਲੇ ਨੂੰ ਮੁਆਵਜ਼ਾ ਲੈ ਕੇ
ਤੁਸੀਂ ਭਾਜੀ ਕਿਉਂ
ਤੂੰ ਮੈਨੂੰ ਜੋ ਗੱਲ ਇਹ ਤੂੰ ਇਹ ਗੱਲ ਕਹਿ ਰਿਹਾ ਟਿੱਪਰ ਹਿੱਸਾ ਲੈਣਾ, ਅੱਜ ਤੱਕ ਦਵਾ ਮੈਨੂੰ ਕਦੇ ਦਵਾਇਆ
ਦੇਣਾ।
ਸਰ,
ਤੈਨੂੰ?
ਫਿਰ ਫਿਰ ਬੋਲਣ 'ਚ ਕੀ ਦਿੱਕਤ ਹੈ?
ਤੁਸੀਂ ਬੋਲ ਨਹੀਂ, ਤੁਹਾਨੂੰ ਤੁਸੀਂ ਆਈ ਹੋ ਤੁਹਾਨੂੰ
ਨਹੀਂ ਆਇਓ ਤੇ ਪਰ ਇਹ ਤੂੰ ਬਦਲ ਟਿੱਪਰ ਨੂੰ ਇਹ ਦਵਾਉਣਾ ਮੈਨੂੰ ਹਿੱਸਾ?
ਸਰ, ਤੁਸੀਂ ਆਈ ਹੋ ਨਾ, ਤੁਸੀਂ ਆਈ ਹੋ
ਨਹੀਂ ਨਹੀਂ, ਹਿੱਸਾ ਦਵਾਉਣਾ ਮੈਨੂੰ ਟਿੱਪਰ? ਇਹ ਇਹਨੂੰ ਦੱਸ, ਇਹ ਇਸ ਦਵਾ ਦਵਾ ਇਸ ਦਵਾ ਦੇ ਮੈਨੂੰ ਇਸ ਗੱਲ ਦਾ।
ਫਿਰ ਕੈਮਰੇ ਨੂੰ ਹੱਥ ਲਾਉਣ ਨੂੰ ਕਿਹਨੇ ਕਿਹਾ?
ਸਰ,
ਫਿਰ ਕੈਮਰੇ ਨੂੰ ਹੱਥ ਲਾਉਣ ਨੂੰ ਕਿਹਨੇ
ਨਹੀਂ,
ਤੁਸੀਂ ਆਈ ਹੋ,
ਕਿਹਾ?
ਟਿੱਪਰ ਨੂੰ ਕੀ ਮਤਲਬ ਹੈ ਹਿੱਸਾ ਦੇਣਾ ਲੈਣਾ? ਤੂੰ ਦੇਣਾ ਮੈਨੂੰ ਹਿੱਸਾ, ਦਿਨਾ ਤੂੰ ਹਿੱਸਾ ਮੈਨੂੰ?
ਹਿੱਸਾ ਦੇਣਾ ਮੈਂ ਲੈਣੇ ਆ,
ਤੁਸੀਂ ਆਈ ਹੋ
ਤਾਂ ਹੀ ਬੋਲਣ ਲੱਗੇ ਦਿੱਕਤ ਹੋ ਰਹੀ ਸਾਹਮਣੇ ਆਉਣ ਲੱਗੇ।
ਨਹੀਂ, ਮੈਂ ਨਹੀਂ ਆਇਓ ਯਾਰ, ਹੋਰ ਦੱਸ।
ਹੈ?
ਮੈਂ ਆਇਓ ਨਹੀਂ ਹੈਗਾ।
ਡੈੱਡ ਬੋਡੀ ਤੁਸੀਂ ਲੈ ਕੇ ਆਏ ਹੋ ਨਾ?
ਫਿਰ ਸਰਕਾਰੀ ਡਿਊਟੀ ਦਿਓ, ਕਰਨ ਕੀ ਆਏ ਤੁਸੀਂ? ਛੁੱਟੀ ਦਿਓ, ਫਰਲੋ ਦਿਓ।
ਉਹ ਯਾਰ ਤੈਨੂੰ ਤੂੰ ਮੈਨੂੰ ਕੌਣ ਹੈ ਸਵਾਲ ਜਵਾਬ ਕਰਨ ਵਾਲਾ?
ਫ- ਅ, ਪੱਤਰਕਾਰ ਹਾਂ ਮੈਂ, ਚੌਥਾ ਥੰਮ ਹੈ ਮੈਂ, ਮੈਂ ਚੌਥਾ ਥੰਮ ਹੈ ਹਿੰਦੁਸਤਾਨ ਦਾ।
ਨਹੀਂ, ਮੈਂ ਨਹੀਂ ਜਾਣਦਾ ਤੈਨੂੰ, ਮੈਂ ਜਾਣਦਾ, ਮੈਂ ਤੈਨੂੰ ਜਾਣਦਾ ਨਹੀਂਗਾ। ਉਹ ਤੂੰ- ਯਾਰ ਹੋਊਗਾ ਭਾਵੇਂ ਪਹਿਲਾਂ।
ਹਾਂ, ਇਹਨਾਂ ਲੋਕਾਂ ਦੀ ਇਹਨਾਂ ਲੋਕਾਂ ਕੋਈ ਟੈਕਸਾਂ ਦੀ ਤਨਖਾਹ ਜਾਂਦੀ ਤੁਹਾਨੂੰ, ਘਰੋਂ ਨਹੀਂ ਲੈ ਕੇ ਆਉਂਦੇ ਤੁਸੀਂ।
ਉਹ ਯਾਰ ਤੂੰ ਕਰੋ ਤੇ ਨਾ ਮੈਨੂੰ
ਘਰੋਂ ਦਿੰਦਾ ਮੈਨੂੰ। ਹੈਲੋ।
ਕਰਾ ਦੇ, ਸਿੱਧੀ ਕਰਾ ਸੀ ਸਾਹਿਬ ਨਾਲ ਗੱਲ, ਮੈਂ ਕਹਿ ਕਹਿ ਦਿੰਦਾ। ਕਮਾਲ ਦਾ ਹੀ ਭਾਈ।